ਤੇ ਜਿਹੜੀ ਇੱਧਰਲੀ ਸਾਈਡ ਹੈ, ਇੱਧਰ ਘਰਾਂ ਦੇ ਡਿਜ਼ਾਈਨ ਵਗੈਰਾ ਕਾਫੀ ਵੱਖਰੇ ਹੈ। ਜਿਹੜੀ ਸਾਈਡ ਤੋਂ ਮੈਂ ਆਇਆ, ਉਧਰਲੀ ਸਾਈਡ ਨਾਲੋਂ ਇੱਧਰ ਘਰ ਕਾਫੀ ਵੱਡੇ ਲੱਗ ਰਹੇ ਆ, ਬਹੁਤ ਵੱਡੇ ਲੱਗ ਰਹੇ ਆ। ਤੇ ਡਿਜ਼ਾਈਨਿੰਗ ਇਹਨਾਂ ਦੀ ਮੈਂ ਕੋਸ਼ਿਸ਼ ਕਰਦਾ ਕੈਮਰੇ ਦੇ ਵਿੱਚ ਕੈਪਚਰ ਕਰਾਂ ਸਾਰੇ ਘਰਾਂ ਨੂੰ। ਬਹੁਤ ਜ਼ਿਆਦਾ ਵੱਡੇ ਘਰ ਹੈ। ਹਾਂ, ਇੱਧਰ ਤਾਂ ਕਾਫੀ ਵੱਡੇ ਤੇ ਸੋਹਣੇ ਘਰ ਹੈ। ਸ਼ਾਇਦ ਇਹ ਜ਼ਿਆਦਾ ਪੌਸ਼ ਏਰੀਆ ਹੋਣਾ ਹੈ, ਇਸ ਕਰਕੇ ਜ਼ਿਆਦਾ ਵੱਡੇ ਘਰ ਹੈ। ਤੇ ਬਾਕੀ ਹੁਣ ਐਂਟਰੀ ਕਰ ਰਹੇ ਹਾਂ ਜੀ ਜੰਗਲ ਦੇ ਵਿੱਚ। ਤੇ ਬੇਟਾ ਅਰਮਾਨ ਵੇਟ ਕਰ ਰਿਹਾ ਸੀ ਮੇਰੀ, ਮੈਂ ਥੋੜ੍ਹਾ ਅੱਗੇ ਘਰ ਦੇਖਣ ਚਲਾ ਗਿਆ ਸੀ। ਤੇ ਇਹ ਇੱਕ ਪਾਥ ਬਣਿਆ ਹੋਇਆ ਹੈ ਜਿਹੜਾ ਕਿ ਬਹੁਤ ਸੋਹਣਾ ਲੱਗ ਰਿਹਾ ਹੈ। ਹਾਂਜੀ, ਇਹ ਜੰਗਲ ਦੇ ਵਿੱਚ ਐਂਟਰੀ ਕਰ ਰਹੇ ਹਾਂ ਤੇ ਬਹੁਤ ਸੋਹਣਾ ਲੱਗ ਰਿਹਾ ਤੇ ਕਾਫੀ ਸੰਘਣਾ ਵੀ ਹੈ, ਕਿਉਂਕਿ ਇਹ ਕੁਦਰਤੀ ਇੱਦਾਂ ਦੇ ਜੰਗਲ ਇੱਥੇ ਆਮ ਹੀ ਹੈ। ਤੇ ਬਹੁਤ ਸੋਹਣਾ ਤੇ ਮੈਨੂੰ ਤਾਂ ਬਹੁਤ ਵਧੀਆ ਫੀਲ ਹੋ ਰਿਹਾ, ਕਿਉਂਕਿ ਇਸ ਤੋਂ ਪਹਿਲਾਂ ਕਦੇ ਵੀ ਕਨੇਡਾ ਦੇ ਜੰਗਲ ਦੇ ਵਿੱਚ ਜਾਣ ਦਾ ਕਦੇ ਮੌਕਾ ਨਹੀਂ ਮਿਲਿਆ ਤੇ ਇਹ ਫਸਟ ਟਾਈਮ ਹੀ ਹੈ। ਤੇ ਤੁਸੀਂ ਦੇਖ ਸਕਦੇ ਹੋ ਇੱਥੇ ਦੂਰ ਦੁਰਾਡੇ ਤੱਕ ਜਿੱਥੋਂ ਤੱਕ ਵੀ ਕੈਮਰਾ ਜਾ ਰਿਹਾ ਹੈ ਤੇ ਸਾਰੇ ਬਹੁਤ ਸੋਹਣਾ ਲੱਗ ਰਿਹਾ ਹੈ। ਤੇ ਇੱਕ ਇਹ ਜੰਗਲ ਦੇ ਵਿੱਚ ਛੋਟੀ ਜਿਹੀ ਪਗਡੰਡੀ ਟਾਈਪ ਬਣੀ ਹੋਈ ਹੈ। ਹਾਂ, ਆਹ ਪਗਡੰਡੀਆਂ ਜਿਹੀਆਂ ਬਣੀਆਂ ਇੱਧਰ ਜਾਣ ਵਾਸਤੇ। ਕਾਫੀ ਉੱਚੇ ਉੱਚੇ ਦਰਖਤ ਹੈ, ਸ਼ਾਇਦ ਕੈਮਰਾ ਤਾਂ ਇਹਨਾਂ ਨੂੰ ਕੈਪਚਰ ਵੀ ਨਾ ਕਰੇ ਐਂਡ ਤੱਕ। ਇਹ ਗੱਲ ਹੈ ਵੀ ਇੱਥੇ ਜੰਗਲਾਂ ਦੇ ਵਿੱਚ ਕੋਈ ਖਾਸ ਖਤਰਾ ਹੁੰਦਾ ਨਹੀਂਗਾ, ਕਿਉਂਕਿ ਇੱਥੇ ਵਾਈਲਡ ਲਾਈਫ ਦੇ ਜਿਹੜੇ ਜੀਵ ਆ ਉਹ ਜ਼ਿਆਦਾ ਨਹੀਂ ਹੁੰਦੇ ਇੱਥੇ ਖਤਰਨਾਕ। ਜਿਵੇਂ ਆਪਣੇ ਤਾਂ ਚਲੋ ਜ਼ਿਆਦਾ ਹੀ ਜੰਗਲਾਂ ਦੇ ਵਿੱਚ ਗਰਮੀ ਦਾ ਕਰਕੇ ਕੀਟ ਪਤੰਗੇ ਵੀ ਜ਼ਹਿਰੀਲੇ ਜ਼ਿਆਦਾ ਹੁੰਦੇ ਆ, ਤੇ ਮੈਂ ਇੱਦਾਂ ਹੀ ਸੁਣਿਆ ਵੀ ਕੈਨੇਡਾ ਦੇ ਵਿੱਚ ਜ਼ਿਆਦਾ ਜ਼ਹਿਰੀਲੇ ਨਹੀਂ ਹੁੰਦੇ। ਤੇ ਦਰਖਤ ਹੈ ਜਿਹੜੇ ਟੁੱਟ ਕੇ ਡਿੱਗੇ ਹੋਏ ਆ, ਬਟ ਆਪਣੇ ਤਾਂ ਜੰਗਲ ਪੰਜਾਬ ਦੇ ਵਿੱਚ ਤਾਂ ਛੱਡੇ ਹੀ ਨਹੀਂ, ਪੰਜਾਬ ਕੇ ਇੰਡੀਆ ਦੇ ਵਿੱਚ ਤਾਂ ਜੰਗਲਾਂ ਨੂੰ ਛੱਡਿਆ ਹੀ ਨਹੀਂਗਾ। ਸਾਫ਼ ਸਫਾਈ ਕਰਕੇ ਉਹਨੂੰ ਖੇਤੀਬਾੜੀ ਲਈ ਯੂਜ਼ ਕਰ ਲੈਂਦੇ ਆ ਤੇ ਦਰਖਤਾਂ ਨੂੰ ਵੇਚ ਦਿੰਦੇ ਆ। ਇਸੇ ਕਰਕੇ ਸ਼ਾਇਦ ਜਿਹੜਾ ਆਪਣਾ ਇੰਡੀਆ ਦਾ ਵਾਤਾਵਰਨ ਹੈ ਆਪਾਂ ਜ਼ਿਆਦਾ ਪ੍ਰਦੂਸ਼ਿਤ ਕਰੀ ਬੈਠੇ ਹਾਂ ਤੇ ਇੰਡੀਆ ਦੇ ਵਿੱਚ ਰਹਿਣਾ ਹੀ ਬਹੁਤ ਔਖਾ ਹੋਇਆ ਪਿਆ। ਜ਼ਿਆਦਾ ਗਰਮੀ ਵੀ ਬਹੁਤ ਜ਼ਿਆਦਾ ਪੈਂਦੀ ਹੈ, ਫਿਰ ਉਸ ਤੋਂ ਬਾਅਦ ਝੋਨੇ ਦੇ ਸੀਜ਼ਨ ਵੇਲੇ ਅਗਸਤ ਅਕਤੂਬਰ ਨਵੰਬਰ ਦੇ ਵਿੱਚ ਧੂੰਆਂ ਜਦੋਂ ਜ਼ਿਆਦਾ ਹੋ ਜਾਂਦਾ, ਉਦੋਂ ਵੀ ਸਾਹ ਲੈਣਾ ਔਖਾ ਹੋ ਜਾਂਦਾ, ਬਟ ਇੱਥੇ ਆ ਕੇ ਬਹੁਤ ਫਰੈਸ਼ ਫੀਲ ਹੁੰਦਾ, ਕਿਉਂਕਿ ਜੰਗਲਾਂ ਦੀ ਕੁਦਰਤੀ ਇੱਥੇ ਜਿਹੜਾ ਇਨਵਾਇਰਮੈਂਟ ਆ ਉਹ ਬਹੁਤ ਵਧੀਆ ਹੈ। ਬਹੁਤ ਵਧੀਆ ਮਹਿਸੂਸ ਹੁੰਦਾ ਜੰਗਲਾਂ ਦੇ ਵਿੱਚ ਆ ਕੇ। ਉਹ ਤਾਂ ਹੀ ਆਪਾਂ ਜੰਗਲਾਂ ਦੇ ਵੱਲ ਜਾਣ ਲਈ ਆਪਾਂ ਹਿਮਾਚਲ ਜਾਂ ਕਸ਼ਮੀਰ ਜਾਂ ਉੱਤਰਾਖੰਡ ਦਾ ਗਰਮੀਆਂ ਦੇ ਵਿੱਚ ਰੁਖ ਕਰਦੇ ਹਾਂ ਵੀ ਉੱਧਰ ਜਾ ਕੇ ਕੁਝ ਸਮਾਂ ਬਿਤਾਇਆ ਜਾਵੇ। ਤੇ ਆਹ ਇੱਥੇ ਬੈਠਣ ਨੂੰ ਇਹਨਾਂ ਨੇ ਸ਼ਾਇਦ ਦਰਖਤ ਵਗੈਰਾ ਇੱਥੇ ਚੱਕਣ ਨਹੀਂ ਆਉਂਦੇ ਦਰਖਤ ਵਗੈਰਾ, ਕੋਈ ਲੱਕੜ ਇੱਥੇ ਕੱਟ ਕੇ ਲੈ ਕੇ ਨਹੀਂ ਜਾਂਦਾ, ਕਿਉਂਕਿ ਇੱਥੋਂ ਦੇ ਰੂਲ ਬਹੁਤ ਜ਼ਿਆਦਾ ਸਖਤ ਹੈ। ਤੇ ਇਹ ਜ਼ਿਆਦਾ ਸਖਤ ਰੂਲ ਹੋਣ ਕਰਕੇ ਇੱਥੇ ਕੋਈ ਲੱਕੜ ਆਪਣੇ ਵਾਂਗੂ ਨਾ ਹੀ ਤਾਂ ਇੱਥੇ ਮੈਂ ਕਿਤੇ ਕੋਈ ਆਰੇ ਵੇਖੇ ਆ ਵੀ ਜਿਹਦੇ ਨਾਲ ਆਪਣੇ ਆ ਲੱਕੜਾਂ ਜ਼ਿਆਦਾ ਕੱਟਦੇ ਹੋਣ। ਤੇ ਬਸ ਐਂ ਆ, ਦਰਖਤ ਜਿਹੜੇ ਪੁਰਾਣੇ ਹੋ ਕੇ ਡਿੱਗ ਪੈਂਦੇ ਆ, ਬਸ ਉਹ ਇਦਾਂ ਹੀ ਪਏ ਪਏ ਕੇ ਇੱਥੇ ਖਤਮ ਹੋ ਜਾਂਦੇ ਆ, ਡੀਕੰਪੋਜ਼ਡ ਹੋ ਜਾਂਦੇ ਆ। ਤੇ ਉਸ ਨਾਲ ਇੱਥੇ ਨਵੇਂ ਨਵੇਂ ਛੋਟੇ ਛੋਟੇ ਦਰਖਤ ਆਪਾਂ ਦੇਖ ਹੀ ਸਕਦੇ ਹਾਂ ਵੀ ਇੱਥੇ ਆ ਸਾਰੀਆਂ ਝਾੜੀਆਂ ਬੂਟੀਆਂ ਜਿਹੀਆਂ ਛੋਟੀਆਂ ਛੋਟੀਆਂ ਹਜੇ ਚੱਲੀ ਜਾਂਦੀਆਂ। ਤੇ ਆਜੋ ਜੀ, ਅੱਗੇ ਚੱਲਦੇ ਹਾਂ, ਦੇਖਦੇ ਹਾਂ ਰਸਤੇ ਦੇ ਵਿੱਚ ਕਿਵੇਂ ਲੱਗਦਾ ਹੈ। ਕਾਫੀ ਸ਼ਾਂਤ ਸ਼ਾਂਤਤਾ ਸ਼ਾਂਤੀ ਤਾਂ ਕਨੇਡਾ ਦੇ ਵਿੱਚ ਵੈਸੇ ਬਹੁਤ ਹੈ, ਪਰ ਆਹ ਜੰਗਲ ਦੇ ਵਿੱਚ ਤਾਂ ਬਿਲਕੁਲ ਹੀ ਸ਼ਾਂਤੀ ਹੈ। ਬਹੁਤ ਵਧੀਆ ਲੱਗ ਰਿਹਾ। ਇੱਥੇ ਬਸ ਇੱਕ ਹੀ ਹੈ ਵੀ ਇੱਥੇ ਮੱਛਰ ਜ਼ਰੂਰ ਹੈਗਾ, ਜਿਹੜਾ ਇੱਥੇ ਜ਼ਿਆਦਾ ਸਮਾਂ ਮੈਨੂੰ ਲੱਗਦਾ ਖੜ੍ਹ ਨਹੀਂ ਸਕਦੇ, ਕਿਉਂਕਿ ਮੱਛਰ ਬਹੁਤ ਹੈ ਤੇ ਉਹ ਕੱਟ ਰਿਹਾ। ਉਹ ਵੈਸੇ ਬਹੁਤ ਸੋਹਣਾ ਹੈ ਬਈ ਅੰਦਰੋਂ।